ਫਰੀਦ ਸਾਹਿਬ ਮਹਾਰਾਜ ਦੀਆਂ ਦੋ ਗੁਰਬਾਣੀ ਵਿੱਚ ਪੰਕਤੀਆਂ। ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਪੈਂਦੇ ਹੋਏ ਮੀਂਹ ਦੇ ਵਿੱਚ ਨਮਾਜ਼ ਪੜਨ ਜਾਂਦਾ ਫਰੀਦ ਆਪਣੇ ਮਨ ਵਿੱਚ ਸੋਚਦਾ ਹੈ, ਐ ਮੇਰਿਆ ਮਨਾ, ਜੇ ਤੁਰਾਂਗੇ ਤਾਂ ਚਿੱਕੜ ਦੇ ਨਾਲ ਕੱਪੜੇ ਭਿੱਜ ਜਾਣਗੇ ਤੇ ਜੇ ਰਵਾਂਗੇ ਤਾਂ ਪਿਆਰੇ ਦੇ ਨਾਲ ਨੇਹੋ ਟੁੱਟਦਾ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਪਰ ਆਸਰਾ ਮਨ ਵਿੱਚ ਲੈ ਕੇ ਫਰੀਦ ਸਾਹਿਬ ਜਦੋਂ ਘਰ ਤੋਂ ਬਾਹਰ ਆਉਂਦੇ ਆ, ਕੰਬਲੀ ਭਿੱਜ ਜਾਂਦੀ ਹੈ। ਭਿੱਜੋ ਸਿੱਜੋ ਕੰਬਲੀ ਅੱਲੋ ਵਰਸੋ ਮੇਹੋ, ਜਾਏ ਮਿਲਾਂ ਤੇ ਨਾ ਸੱਜਣਾ ਟੁੱਟੋ ਨਾਹੀ ਨੇਹੋ। ਕਹਿੰਦੇ ਪਿਆਰ ਨਹੀਂ ਟੁੱਟਣਾ ਚਾਹੀਦਾ। ਆਪਣੀ ਕੰਬਲੀ ਨੂੰ, ਆਪਣੀ ਲੋਈ ਨੂੰ, ਆਪਣੇ ਉੱਤੇ ਲਏ ਹੋਏ ਖੇਸ ਨੂੰ ਇੱਕ ਜਵਾਬ ਦਿੰਦੇ ਆ। ਜਿਹੜੀ ਕੰਬਲੀ ਭਿੱਜਣ ਤੋਂ ਡਰਦੀ ਹੈ, ਉਹਨੂੰ ਸਮਝਾਉਂਦੇ ਆ ਵੀ ਪਿਆਰ ਨਹੀਂ ਟੁੱਟਣਾ ਚਾਹੀਦਾ, ਮੀਂਹ ਤਾਂ ਰੋਜ਼ ਹੀ ਪੈਂਦਾ ਹੈ, ਜੇ ਕੱਪੜੇ ਗਿੱਲੇ ਹੋਏ ਤਾਂ ਸੁਕਾ ਲਵਾਂਗੇ। ਕੀ ਆਖਦੇ ਆਪਣੀ ਕੰਬਲੀ ਨੂੰ? ਮੀਂਹ ਤਾਂ ਅੱਲੋਂ ਬਰਸ ਰਿਆ, ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਅੱਲੋਂ ਬਰਸ ਰਿਆ ਕੰਬਲੀਏ ਕੀ ਹੋਇਆ ਜੇ ਭਿੱਜ ਗਈ।
ਮੀਂਹ ਤਾਂ ਅੱਲੋਂ ਬਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਅੱਲੋਂ ਵਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਬਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਮੀਂਹ ਤਾਂ ਅੱਲੋਂ ਬਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ।
ਮੀਂਹ ਅੱਲੋਂ ਬਰਸ ਰਿਆ ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਅੱਲੋਂ ਬਰਸ ਰਿਆ ਕੰਬਲੀਏ ਕੀ ਹੋਇਆ ਜੇ ਭਿੱਜ ਗਈ।
ਤਾਂ ਅੱਲੋਂ ਬਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਮੀਂਹ ਤਾਂ ਅੱਲੋਂ ਬਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ।
ਕੀ ਹੋਇਆ ਜੇ ਭਿੱਜ ਗਈ, ਕੀ ਹੋਇਆ ਜੇ ਭਿੱਜ ਗਈ।
ਕੀ ਹੋਇਆ ਜੇ ਭਿੱਜ ਗਈ, ਕੀ ਹੋਇਆ ਜੇ ਭਿੱਜ ਗਈ।
ਮੀਂਹ ਅੱਲੋਂ ਬਰਸ ਰਿਆ ਕੰਬਲੀਏ ਕੀ ਹੋਇਆ ਜੇ ਮੀਂਹ ਅੱਲੋਂ ਬਰਸ
ਭਿੱਜ ਗਈ। ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ। ਮੀਂਹ ਤਾਂ ਅੱਲੋਂ ਬਰਸ ਰਿਹਾ ਕੰਬਲੀਏ ਕੀ ਹੋਇਆ ਜੇ ਭਿੱਜ ਗਈ।
ਅੱਲੋਂ ਬਰਸ ਰਿਹਾ, ਅੱਲੋਂ ਬਰਸ ਰਿਹਾ, ਅੱਲੋਂ ਬਰਸ ਰਿਹਾ, ਅੱਲੋਂ ਬਰਸ ਰਿਹਾ।
ਅੱਲੋਂ ਬਰਸ ਰਿਹਾ ਅੱਲੋ ਬਰਸ ਰਿਹਾ, ਅੱਲੋ ਬਰਸ ਰਿਹਾ, ਅੱਲੋ ਬਰਸ ਰਿਹਾ।
ਮੀਂਹ ਤਾਂ ਅੱਲੋਂ ਬਰਸ ਰਿਹਾ, ਕੰਬਲੀਏ ਕੀ ਹੋਇਆ ਜੇ
ਭਿੱਜ ਗਈ। ਅੱਲੋਂ ਵਰਸ ਰਿਹਾ, ਕੰਬਲੀਏ ਕੀ ਹੋਇਆ ਜੇ ਭਿੱਜ ਗਈ।
ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ
ਹੋ,
ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਹਾਂ ਭਿੱਜੋ ਸਿੱਜੋ ਕੰਬਲੀ, ਅੱਲੋ ਵਰਸੋ
ਨੇ ਹੋ। ਮੇ ਹੋ।
ਜਾਏ ਮਿਲਾਂ ਤਿਨਾ ਸੱਜਣਾ, ਟੁੱਟੋ ਨਾਹੀ ਨੇ ਹੋ, ਟੁੱਟੋ ਨਾਹੀ ਜੀ, ਟੁੱਟੋ ਨਾਹੀ ਨੇ ਹੋ।
ਨੇ ਹੋ